ਡੀਏ ਦੀਆਂ ਕਿਸ਼ਤਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ।
ਬਹਾਲ ਕਰੋ, ਬਹਾਲ।
ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ।
ਬਹਾਲ ਕਰੋ, ਬਹਾਲ।
ਛੇਵੇਂ ਪੇ ਕਮਿਸ਼ਨ ਦੇ ਬਕਾਏ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਕੈਸ਼ਲੈਸ ਸਕੀਮ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੰਡ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੂਠਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
13 ਵਾਰ ਮੀਟਿੰਗਾਂ ਦਾ ਸਮਾਂ ਦੇ ਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂ, ਹੁਣ ਮੈਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰ ਰਣਜੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂ, ਸਮਾਂ 2 ਮਿੰਟ ਹੈ ਜੀ, ਤੇ ਇਸ ਤੋਂ ਬਾਅਦ ਗਗਨਦੀਪ ਸਿੰਘ ਲਾਸਟ ਦੇ ਵਿੱਚ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ। ਉਸ ਤੋਂ ਬਾਅਦ ਆਪਾਂ ਮੰਗ ਪੱਤਰ ਜਿਹੜਾ ਹੈ ਇੱਥੇ ਉਹਨਾਂ ਦੇ ਪੀਏ ਸਾਹਿਬ ਨੂੰ ਬੁਲਾ ਕੇ ਦੇਵਾਂਗੇ ਜੀ।
ਬਹੁਤ ਹੀ ਸਤਿਕਾਰਯੋਗ ਸਾਥੀਓ, 3 ਸਾਲ ਪਹਿਲਾਂ ਜਦੋਂ ਆਪਾਂ ਇਹ ਸਰਕਾਰ ਬਣਾਈ ਸੀ ਤਾਂ ਇਹਨਾਂ ਦੇ 92 ਐਮਐਲਏ ਜਿਤਾਏ ਸੀ ਲੋਕਾਂ ਨੇ। ਲੋਕਾਂ ਨੂੰ ਬਹੁਤ ਵੱਡੀ ਉਮੀਦ ਸੀ ਕਿ ਇਹ ਨਵੀਂ ਪਾਰਟੀ ਹੈ, ਲੋਕਾਂ ਦੇ ਦਰਦ ਦੀ ਗੱਲ ਕਰਦੀ ਹੈ, ਕਿਉਂਕਿ ਉਸ ਸਮੇਂ ਜਦੋਂ ਇਲੈਕਸ਼ਨ ਹੋ ਰਹੀ ਸੀ, ਇਲੈਕਸ਼ਨ ਹੋਣ ਤੋਂ ਪਹਿਲਾਂ ਰੈਲੀਆਂ ਹੋ ਰਹੀਆਂ ਸੀ, ਤਾਂ ਇਹੀ ਭਗਵੰਤ ਮਾਨ ਸਾਡੇ ਚ ਆ ਕੇ ਰੈਲੀਆਂ ਦੇ ਮੁਜ਼ਾਹਰੇ ਦੇ ਵਿੱਚ ਮੂਹਰੇ ਹੋ ਕੇ ਬੈਠ ਜਾਂਦਾ ਸੀ ਅਤੇ ਇਹ ਕਹਿੰਦਾ ਸੀ ਕਿ ਤੁਹਾਨੂੰ ਇਸ ਤਰ੍ਹਾਂ ਰੈਲੀਆਂ ਮੁਜ਼ਾਹਰੇ ਕਰਨੇ ਨਹੀਂ ਪੈਣਗੇ, ਤੁਸੀਂ ਸਾਨੂੰ ਇੱਕ ਵਾਰ ਮੌਕਾ ਦਿਓ। ਲੋਕਾਂ ਨੇ ਮੌਕਾ ਦੇਤਾ, ਪਰ ਜਦੋਂ ਇਹਨਾਂ ਨੂੰ ਮੌਕਾ ਮਿਲ ਗਿਆ, ਸਰਕਾਰ ਬਣ ਗਈ, ਤੂੰ ਕੌਣ ਤੇ ਮੈਂ ਕੌਣ, ਪਤਾ ਹੀ ਨਹੀਂ ਕਿੱਥੇ ਗਾਇਬ ਹੋ ਗਏ। ਉਹਨਾਂ ਨੂੰ ਸਾਡੀਆਂ ਗੱਲਾਂ ਭੁੱਲ ਗਈਆਂ। ਸਾਡੇ ਕੱਚੇ ਮੁਲਾਜ਼ਮ ਉਵੇਂ ਜਿਹੇ ਬਿਲਕ ਰਹੇ ਆ, ਥਾਂ ਥਾਂ ਤੇ ਟੈਂਕੀਆਂ ਤੇ ਚੜ੍ਹ ਰਹੇ ਆ, ਥਾਂ ਥਾਂ ਤੇ ਮੁਜ਼ਾਹਰੇ ਕਰ ਰਹੇ ਆ। ਕੰਪਿਊਟਰ ਅਧਿਆਪਕ ਆ ਜਿਹੜੇ ਲਗਭਗ 6 ਮਹੀਨੇ ਤੋਂ ਬੈਠੇ ਨੇਗੇ, ਭੁੱਖ ਹੜਤਾਲਾਂ ਕਰ ਰਹੇ ਨੇਗੇ, ਕੋਈ ਸੁਣਵਾਈ ਨਹੀਂ। ਇਵੇਂ ਜਿਵੇਂ ਮੁਲਾਜ਼ਮ ਤੇ ਪੈਨਸ਼ਨਰ ਆਪਦੀਆਂ ਮੰਗਾਂ ਦੇ ਬਾਰੇ ਬਾਰ-ਬਾਰ ਇਹਨਾਂ ਨੂੰ ਮੈਮੋਰੈਂਡਮ ਦੇ ਚੁੱਕੇ, ਉਹਨਾਂ ਮੰਗ ਪੱਤਰਾਂ ਦੇ ਢੇਰ ਲੱਗ ਗਏ, ਪਰ ਕੋਈ ਸੁਣਵਾਈ ਨਹੀਂ, ਕੋਈ ਉਹਦੇ ਉੱਤੇ ਕਾਰਵਾਈ ਨਹੀਂ। ਮੰਗਾਂ ਤਾਂ ਮੰਨਣੀਆਂ ਬਹੁਤ ਦੂਰ ਦੀ ਗੱਲ ਆ, ਇਹ ਸਾਨੂੰ ਸਮਾਂ ਦੇ ਕੇ ਮੀਟਿੰਗ ਦਾ, ਬਾਰ-ਬਾਰ ਮੀਟਿੰਗਾਂ ਮੁਲਤਵੀ ਕੀਤੀਆਂ ਜਾ ਰਹੀਆਂ ਨੇਗੀਆਂ। ਇਸ ਤੋਂ ਪਤਾ ਲੱਗਦਾ ਹੈ ਕਿ ਇਹ ਸਰਕਾਰ ਸਾਡੀਆਂ ਮੰਗਾਂ ਪ੍ਰਤੀ ਬਿਲਕੁਲ ਸੁਹਿਰਦ ਨਹੀਂ ਹੈਗੀ। ਇਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਹਾਂ ਕਿ ਜੇ ਤੁਹਾਡਾ ਰਵੱਈਆ ਇਸੇ ਤਰ੍ਹਾਂ ਹੀ ਗਾਹਾਂ ਰਿਹਾ ਤਾਂ ਤੁਹਾਡੇ ਨਾਲ ਵੀ ਦਿੱਲੀ ਵਾਲਾ ਹਾਲ ਹੀ ਹੋਊਗਾ। ਸੋ ਤੁਸੀਂ ਉੱਥੇ ਹੰਢਾ ਕੇ ਹਟਿਓ। ਤਾਂ ਉਸ ਤੋਂ ਬਚਣ ਦੇ ਵਾਸਤੇ ਤੁਹਾਨੂੰ ਇਹ ਵਾਰ-ਵਾਰ ਕਿਹਾ ਜਾਂਦਾ ਹੈ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਵੱਲ ਧਿਆਨ ਦੇ ਕੇ ਉਹਨਾਂ ਨੂੰ ਹੱਲ ਕੀਤਾ ਜਾਵੇ। ਸਾਡੇ ਜਿਹੜੇ ਪਿਛਲੇ ਬਕਾਏ ਆ ਉਹ ਜਾਰੀ ਕੀਤੇ ਜਾਣ, ਪੈਨਸ਼ਨਾਂ ਦਾ 2.59 ਦਾ ਗੁਣਾ ਜਾਰੀ ਕੀਤਾ ਜਾਵੇ ਤੇ ਜਿਹੜੇ ਹੈਗੇ ਕੱਚੇ ਕਾਮੇ ਉਹਨੂੰ ਪੱਕੇ ਕੀਤੇ ਜਾਣ, ਆਊਟਸੋਰਸ ਬੰਦ ਕੀਤੀ ਜਾਵੇ। ਸੋ ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।